ਪਿਛਲੀ ਵੀਡੀਓ ਦੇ ਵਿੱਚ ਕਬੀਰ ਸਾਹਿਬ ਜੀ ਦੇ 6ਵੇਂ ਸ਼ਲੋਕ ਦੀ ਵਿਚਾਰ ਕਥਾ ਕੀਤੀ ਸੀ। ਅੱਜ 7ਵੇਂ ਸ਼ਲੋਕ ਦੀ ਵਿਚਾਰ ਕਰਦੇ ਹਾਂ। ਕਬੀਰ ਸਾਹਿਬ ਫਰਮਾਉਂਦੇ ਹਨ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੁਝਿਆ, ਮੀਤ ਹਮਾਰਾ ਸੋਏ। ਅਸੀਂ ਇਸ ਸ਼ਲੋਕ ਦੇ ਅਰਥ ਇਸ ਤਰ੍ਹਾਂ ਹੀ ਕਰਦੇ ਹਾਂ ਆਮ ਕਿ ਮੈਂ ਸਭ ਤੋਂ ਬੁਰਾ ਹਾਂ। ਕਬੀਰ ਸਾਹਿਬ ਕਹਿ ਰਹੇ ਕਿ ਸਾਰੇ ਚੰਗੇ ਹਨ, ਔਰ ਜਿਹੜਾ ਇਸ ਤਰ੍ਹਾਂ ਸਮਝਦਾ ਹੈ ਕਿ ਉਹੀ ਮੇਰਾ ਮਿੱਤਰ ਹੈ, ਕਿ ਬਈ ਦੂਜੇ ਨੂੰ ਚੰਗਾ ਸਮਝਣਾ, ਆਪਣੇ ਆਪ ਨੂੰ ਬੁਰਾ ਸਮਝਣਾ। ਲੇਕਿਨ ਇਸ ਦੇ ਸਹੀ ਅਰਥ ਇੱਦਾਂ ਹੋ ਸਕਦੇ ਹਨ ਕਿ ਕਬੀਰ ਸਭ ਤੇ ਹਮ ਬੁਰੇ, ਹਮ ਭਾਵ ਜਿਹੜੇ ਸਾਡੇ ਅੰਦਰ ਹਉਮੈ ਹੈ, ਔਗਣ ਹੈ, ਵਿਕਾਰ ਹੈ, ਜਿਨ੍ਹਾਂ ਕਰਕੇ ਸਾਡੀ ਇੱਕ ਵਿਅਕਤੀਤਵ ਬਣਿਆ ਹੋਇਆ ਹੈ, ਜਿਸ ਤਰ੍ਹਾਂ ਦੀ ਸਾਡੀ ਇੱਕ ਜ਼ਿੰਦਗੀ ਜੀਵਨ ਬਣਿਆ ਆ, ਉਹ ਜੀਵਨ ਸਾਡੀ ਬੁਰੀਆਂ ਆਦਤਾਂ ਤੋਂ ਜੋ ਬਣਿਆ ਆ, ਉਹ ਹਮ, ਉਹ ਹੰਕਾਰ, ਵਿਕਾਰ, ਬੁਰਾਈਆਂ। ਕਿ ਕਬੀਰ ਸਭ ਤੇ ਹਮ ਬੁਰੇ, ਸਭ ਤੋਂ ਬੁਰਾ ਹਮ ਹੈ, ਜੋ ਅੰਦਰ ਹਮ, ਹੰਕਾਰ, ਵਿਕਾਰ। ਹਮ ਤਜੇ ਭਲੋ ਸਭ ਕੋਏ, ਜੇ ਕੋਈ ਇਹਨੂੰ ਹਮ ਨੂੰ ਤਜ ਦੇ, ਹਮ ਨੂੰ ਛੱਡ ਦੇ, ਜਿਹੜਾ ਹਮ, ਹਮ ਕੀ ਭਾਵ ਬਹੁਵਚਨ ਹੈ, ਵਿਕਾਰ, ਬੁਰਾਈਆਂ ਨੂੰ ਜੇ ਕੋਈ ਛੱਡ ਦੇਵੇ, ਤਿਆਗ ਦੇਵੇ, ਬਈ ਹਮ ਹੈ, ਮੈਂ ਹੂੰ, ਜਾਂ ਆਪਣੇ ਆਪ ਨੂੰ ਬਹੁਤ ਬੜਾ ਸੁਪੀਰੀਅਰ ਮੰਨਣਾ, ਔਰ ਇਹਦੇ ਨਾਲ ਨਾਲ ਔਗੁਣ ਹੁੰਦੇ ਹੋਏ, ਬੁਰਾਈਆਂ ਹੁੰਦੇ ਹੋਏ, ਇਸ ਹਮ ਨੂੰ ਜੋ ਛੱਡ ਦੇਵੇ, ਹਮ ਤਜ ਭਲੋ ਸਭ ਕੋਈ, ਸਭ ਭਲੇ ਬਣ ਜਾਂਦੇ ਨੇ, ਸਭ ਚੰਗੇ ਹੋ ਜਾਂਦੇ ਨੇ। ਸਿਰਫ ਇੱਕ ਬੁਰਾਈ ਹੈ ਹਮ, ਹੰਕਾਰ ਵਾਲੀ, ਔਰ ਹੰਕਾਰ ਕਾਹਦਾ ਜੋ ਸਾਡੇ ਕੋਲ ਹੈ ਉਹਦਾ ਹਉਮੈ, ਹੰਕਾਰ, ਔਰ ਜੋ ਅੰਦਰ ਵਿਕਾਰ ਨੇ, ਇਹ ਸਾਰਿਆਂ ਨੂੰ ਜੋ ਤਿਆਗ ਦੇਵੇ, ਹਮ ਤਜ ਭਲੋ ਸਭ ਕੋਏ, ਸਭ ਭਲੇ ਬਣ ਜਾਂਦੇ ਨੇ, ਭਾਵ ਚੰਗੇ ਬਣ ਸਕਦੇ ਹਨ। ਜੇ ਚੰਗਾ ਬਣਨਾ ਚਾਹੁੰਦੇ ਹੋ ਤਾਂ ਉਸ ਨੂੰ ਹਮ ਨੂੰ ਤਜ ਦਿਓ, ਹਮ ਨੂੰ ਛੱਡ ਦੇਵੋ। ਜਿਨ ਐਸਾ ਕਰ ਬੁੱਝਿਆ, ਜਿਨ੍ਹਾਂ ਨੇ ਇਸ ਨੂੰ ਸਮਝ ਲਿਆ, ਪਛਾਣ ਲਿਆ, ਬੁੱਝ ਲਿਆ ਕਿ ਅੰਦਰ ਜੋ ਬੁਰਾਈਆਂ ਨੇ ਇਸ ਤੋਂ ਬਣਦਾ ਇੱਕ ਵਿਅਕਤੀਤਵ ਬੁਰਾ ਜਾਂ ਚੰਗਾ। ਜੋ ਬੁਰਾ ਵਿਅਕਤੀਤਵ, ਬੁਰੀ ਪਰਸਨੈਲਿਟੀ, ਬੁਰੀ ਆਦਤਾਂ ਨਾਲ, ਬੁਰੇ ਸੁਭਾਅ ਦੇ ਨਾਲ ਜਿਵੇਂ ਦੀ ਜ਼ਿੰਦਗੀ ਬਣੀ ਹੋਈ ਹੈ, ਉਹ ਬੁਰਾਈਪਣ ਅੰਦਰ ਜੋ ਹਮ ਹੈ ਉਹਨੂੰ ਛੱਡ ਦੇਵੋ। ਜਿਨ੍ਹਾਂ ਨੇ ਇਸ ਨੂੰ ਸਮਝ ਲਿਆ, ਜਿਨ ਐਸਾ ਕਰ ਬੁੱਝਿਆ ਮੀਤ ਹਮਾਰਾ ਸੋਏ। ਕਬੀਰ ਸਾਹਿਬ ਕਹਿੰਦੇ ਕਿ ਉਹੀ ਸਾਡਾ ਮਿੱਤਰ ਹੈ, ਮੇਰਾ ਮਿੱਤਰ ਉਹੀ ਹੈ, ਭਾਵ ਮੈਂ ਉਹਦੇ ਨਾਲ ਹੀ ਉੱਠਣਾ ਬੈਠਣਾ ਪਸੰਦ ਕਰੂੰਗਾ ਜਿਹਨੇ ਆਪਣੇ ਅੰਦਰੋਂ ਬੁਰਾਈਆਂ ਨੂੰ ਮਾਰ ਲਿਆ, ਹੰਕਾਰ ਨੂੰ, ਹਉਮੈ ਨੂੰ ਮਾਰ ਲਿਆ, ਜਿਹੜਾ ਸੱਤ ਦੀ ਸੰਗਤ ਕਰ ਰਿਹਾ ਹੈ, ਬੁਰਾਈਆਂ ਤੋਂ ਖਹਿੜਾ ਛੁਡਾ ਲਿਆ ਜਿਸਨੇ। ਸੋ ਕਬੀਰ ਸਾਹਿਬ ਨੇ ਇਸ ਸ਼ਲੋਕ ਦੇ ਜੋ ਸਾਨੂੰ ਸਮਝਾਇਆ ਹੈ ਕਿ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਇ। ਇੱਥੇ ਹਮ ਦਾ ਅਰਥ ਆਪਾਂ ਕਰਾਂਗੇ ਵੀ ਹਮ ਅੰਦਰ ਦਾ ਹਉਮੈ, ਅੰਦਰ ਦੇ ਵਿਕਾਰ ਜੋ ਇਹਨਾਂ ਨੂੰ ਛੱਡ ਦਿੰਦਾ ਹੈ ਉਹ ਭਲਾ ਹੋ ਜਾਂਦਾ ਹੈ। ਜੇਕਰ ਹਮ ਹੈ, ਸਭ ਤੋਂ ਬੁਰਾ ਕੀ ਹੈ? ਹਮ। ਹਮ ਹੁੰਦੇ ਹੋਏ ਸਭ ਤੋਂ ਬੁਰਾ ਇਨਸਾਨ ਹੈ। ਸੋ ਆਓ ਕਬੀਰ ਸਾਹਿਬ ਜੀ ਦੇ ਵਡਮੁੱਲੇ ਸ਼ਲੋਕਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ ਨੂੰ ਗੁਜ਼ਾਰੀਏ। ਇਸ ਤਰ੍ਹਾਂ ਜਦੋਂ ਆਪਾਂ ਅੰਦਰ ਦਾ ਹਮ, ਅੰਦਰ ਦੀ ਹਉਮੈ ਛੱਡ ਦੇਵਾਂਗੇ ਤਾਂ ਆਪਾਂ ਇੱਕ ਵਧੀਆ ਤੇ ਸੋਹਣੇ ਭਲੇ ਪੁਰਸ਼ ਬਣ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਹਾਲਾਤਾਂ ਵਿੱਚ ਅਸੀਂ ਇਸ ਸ਼ਲੋਕ ਦੇ ਅਰਥ ਇਸ ਤਰ੍ਹਾਂ ਹੀ ਕਰਦੇ ਹਾਂ, ਉੱਪਰੋਂ ਉੱਪਰੋਂ ਇਸ ਤਰ੍ਹਾਂ ਹੀ ਸੁਣੇ ਆ ਸਾਰਿਆਂ ਕੋਲੋਂ ਕਿ ਭਾਈ ਕਬੀਰ ਸਾਹਿਬ ਕਹਿ ਰਹੇ ਨੇ ਕਿ ਸਭ ਤੇ ਹਮ ਬੁਰੇ, ਵੀ ਸਭ ਤੋਂ ਬੁਰਾ ਮੈਂ ਆ, ਹਮ ਤਜ ਭਲੋ ਸਭ ਕੋਏ, ਮੈਨੂੰ ਛੱਡ ਕੇ ਸਾਰੇ ਭਲੇ ਆ, ਸਭ ਚੰਗੇ ਆ। ਤੇ ਇਸ ਤਰ੍ਹਾਂ ਕੀ ਹੋ ਗਿਆ, ਆਪਣੇ ਆਪ ਨੂੰ ਬੁਰਾ ਕਹਿਣਾ, ਹਰ ਵੇਲੇ ਬੁਰਾ ਕਹਿਣਾ, ਬੁਰਾਈ ਕਹਿਣੀ ਆਪਣੇ ਆਪ ਦੀ, ਤਾਂ ਇਹਦੇ ਨਾਲ ਕੀ ਹੈ, ਸਵਾਭਿਮਾਨ ਨੂੰ ਠੇਸ ਪੁੱਜਦੀ ਹੈ। ਬੁਰਾਈ ਕੀ ਹੈ? ਅਸੀਂ ਬੁਰੇ ਨਹੀਂ ਹੈ, ਸਾਡੇ ਅੰਦਰ ਬੁਰਾਈਆਂ ਨੇ, ਉਹ ਬੁਰੀਆਂ ਹਨ, ਉਹਨਾਂ ਨੂੰ ਅਸੀਂ ਖਤਮ ਕਰਨਾ ਹੈ। ਇਨਸਾਨ ਕੋਈ ਬੁਰਾ ਨਹੀਂ ਹੁੰਦਾ, ਉਹਦੇ ਅੰਦਰ ਦੀ ਬੁਰਾਈਆਂ, ਉਹਦੇ ਅੰਦਰ ਦੇ ਔਗਣ ਬੁਰੇ ਹੁੰਦੇ ਨੇ, ਉਹ ਔਗਣ ਖਤਮ ਕਰਨੇ ਹਨ, ਉਹ ਔਗਣ ਉਹੀ ਭਲਾ ਬਣ ਜਾਏਗਾ। ਹਮ ਤਜ, ਜਦੋਂ ਆਪਾਂ ਬੁਰਾਈਆਂ ਤਜ ਦਿਆਂਗੇ, ਛੱਡ ਦਿਆਂਗੇ, ਭਲੇ ਸਭ ਭਲੇ ਭਲੇ ਹੋ ਜਾਵਾਂਗੇ। ਸੋ ਇਸ ਤਰ੍ਹਾਂ ਕਬੀਰ ਸਾਹਿਬ ਸਾਨੂੰ ਸਮਝਾਉਣਾ ਚਾਹੁੰਦੇ ਹਨ। ਆਓ ਕਬੀਰ ਸਾਹਿਬ ਦੇ ਸ਼ਲੋਕਾਂ ਨੂੰ ਸਮਝ ਕੇ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਈਏ। ਕਬੀਰ ਸਾਹਿਬ ਜੀ ਦੇ ਇਸ ਸ਼ਲੋਕ ਦੇ ਅਰਥ, ਵਿਆਖਿਆ ਅਤੇ ਇਸ ਵੀਡੀਓ ਤੋਂ ਸੰਬੰਧਿਤ ਕੋਈ ਵੀ ਸਵਾਲ ਹੋਏ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਲਿਖੋ, ਤੁਹਾਡੇ ਸਵਾਲ ਦਾ ਜਵਾਬ ਦਿੱਤਾ ਜਾਵੇਗਾ। ਕੋਈ ਸੁਝਾਅ ਦੇਣਾ ਚਾਹੁੰਦਾ ਹੋਵੇ ਉਹ ਵੀ ਕਮੈਂਟ ਬਾਕਸ ਵਿੱਚ ਲਿਖੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਗੁਰਬਾਣੀ ਨੂੰ ਨਵੇਂ ਅਰਥਾਂ ਵਿੱਚ ਅਸੀਂ ਸਾਰੇ ਮਿਲ ਕੇ ਸਮਝੀਏ ਤੇ ਕਬੀਰ ਸਾਹਿਬ ਦੇ ਸ਼ਲੋਕਾਂ ਦੇ ਵਿਚਾਰ ਇਸੇ ਤਰ੍ਹਾਂ ਲਗਾਤਾਰ ਉਸ ਵਿੱਚ ਜੁੜੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਸਤਿ ਸ੍ਰੀ ਅਕਾਲ, ਨਮਸਕਾਰ।